ਕੰਡਾ ਹੀ ਵਿੱਚ ਮੜਾ। ਬਲਜਿੰਦਰ, ਪਰੇ ਹੋ ਜਾ, ਗਾੜੀ ਤੋਂ ਬੜੇ ਸ਼ਾਰਟ ਦੀ।
ਉਹ ਹਮੇਸ਼ਾ ਜਿਵੇਂ ਸਰਪੰਚ ਸਾਹਿਬ ਦੇ ਪਰਿਵਾਰ ਨੇ, ਸਮੁੱਚੇ ਪਿੰਡ ਨੇ, ਐਮਐਲਏ ਸਾਹਿਬ ਨੇ, ਸਾਰਿਆਂ ਨੇ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਹੈ, ਬਹੁਤ ਦੁਖਦਾਈ ਹੈ। ਔਰ ਤੀਜੀ ਵਾਰੀ ਕੋਈ ਸਰਪੰਚ ਐਂ ਨਹੀਂ ਬਣ ਜਾਂਦਾ ਹੈਗਾ। ਜੇ ਨੇਕ ਨੀਅਤੀ ਸੀਗੀ, ਚੰਗੇ ਇਨਸਾਨ ਸੀ, ਤਾਂ ਹੀ ਲੋਕਾਂ ਨੇ ਇੰਨਾ ਮਾਣ ਬਖਸ਼ਿਆ। ਬਹੁਤ ਮੰਦਭਾਗਾ ਹੋਇਆ, ਬਹੁਤ ਅਨਫੋਰਚੂਨੇਟ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ, ਚਾਹੇ ਉਹ ਜਿਹੜੇ ਮੁੰਡੇ ਕਰਕੇ ਗਏ ਨੇ, ਕੱਲ੍ਹ ਵੀਡੀਓ ਵਗੈਰਾ ਦੇਖੀ ਨੇ ਤੁਸੀਂ ਵੀ, ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ, ਉਹ ਬਖਸ਼ੇ ਨਹੀਂ ਜਾਣਗੇ। ਜਦੋਂ ਦਾ ਕੱਲ੍ਹ ਦਾ ਇਹ ਕਾਰਵਾਈ ਹੋਈ ਹੈ, ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਖੇਡਣ ਦੀ ਕੋਸ਼ਿਸ਼ ਕਰੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ। ਤੇ ਉਹੀ ਹਦਾਇਤਾਂ ਕੱਲ੍ਹ ਫੇਰ ਦੁਬਾਰਾ ਰਿਪੀਟ ਹੋਈਆਂ ਨੇ। ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ, ਇਸ ਜੁਰਮ ਦੇ ਵਿੱਚ ਇਨਵੋਲਵਡ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ। ਰੈਗੂਲਰ ਸੀਨੀਅਰ ਪੁਲਿਸ ਆਫੀਸਰਸ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ।
ਪ੍ਰਧਾਨ ਜੀ,
ਪਰਿਵਾਰ ਨੂੰ ਸਰ, ਫੈਮਿਲੀ ਨੂੰ ਕੋਈ ਸਿਕਿਉਰਿਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ?
ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ। ਮੈਂ ਜੋ ਸਾਡੇ ADGP security ਨੇ ਸ਼੍ਰੀਵਾਸਤਵ ਜੀ, ਉਹਨਾਂ ਨੂੰ ਵੀ ਕਹਿ ਦਿੱਤਾ, ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ, ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ। ਔਰ SSP Tarn Taran ਨੂੰ ਵੀ ਕਹਿ ਦਿੱਤਾ, ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਤੋਂ ਫੈਮਿਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ।
ਅਮਨ ਜੀ, ਜਿੱਦਾਂ ਤੁਸੀਂ ਪੰਜਾਬ 'ਚ ਬੜੇ ਬੜੇ ਉਦਯੋਗ ਬਾਹਰੋਂ ਲਿਆਉਣ ਦੀ ਗੱਲ ਕਰਦੇ ਹੋ, ਪਰ ਜਿਹੋ ਜਿਹੇ ਹਾਲਾਤ ਆ, ਅਮਨ ਕਾਨੂੰਨ ਦੀ ਸਥਿਤੀ ਆ, ਪੰਜਾਬ ਦੇ ਕਾਰੋਬਾਰੀ ਕੋਈ ਕਤਲ ਹੋ ਗਏ, ਕੋਈ ਛੱਡ ਕੇ ਜਾ ਰਹੇ ਆ, ਇਹਦੇ ਮਤਲਬ ਕਿੱਦਾਂ ਦੇ ਹਾਲਾਤ ਪੰਜਾਬ 'ਚ?
ਮੈਂ ਭਾਜੀ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਦੇਖੋ, ਹਰ ਵਿਅਕਤੀ ਨੂੰ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਕਿਸਾਨ ਵੀਰ ਹੈ, ਚਾਹੇ ਕੋਈ ਵੀ ਹੈ, ਹਰ ਬੰਦੇ ਨੂੰ ਪਹਿਲਾਂ ਆਪਦੀ ਤੇ ਆਪਦੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ, ਜ਼ਰੂਰੀ ਵੀ ਹੈ। ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ, ਚਾਹੇ ਉਹ ਇਹ ਗੈਂਗਸਟਰਿਜ਼ਮ ਹੈ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਕਰਪਸ਼ਨਾਂ ਨੇ, ਜਿੰਨੀਆਂ ਮਾੜੀਆਂ ਚੀਜ਼ਾਂ ਨੇ ਉਹ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਹੈਗੀਆਂ। ਪਿਛਲੇ ਲੰਬੇ ਸਮੇਂ ਤੋਂ, ਪਿਛਲੇ 10-12 ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ? ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ। ਤੇ ਹੁਣ ਪੰਜਾਬ ਦੇ ਵਿੱਚ ਇਹ ਅੱਜ ਦਾ ਨਹੀਂ ਆ, ਪਿਛਲੇ 10 12 15 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤ ਪਨਾਹੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਕੁ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ, ਉਹ ਕੰਡੇ ਚੁਗਣ ਦੇ ਥੋੜਾ ਸਮਾਂ ਤਾਂ ਜ਼ਰੂਰ ਲੱਗ ਰਿਹਾ।
ਉਹ ਯੂਪੀ ਬਿਹਾਰ ਦੀ ਤੁਸੀਂ ਗੱਲ ਕੀਤੀ, ਉੱਥੇ ਤਾਂ ਹਾਲਾਤ ਬਹੁਤ ਵਧੀਆ।
ਤੇ ਹਾਂ, ਤੇ ਫਿਰ ਮੈਂ ਉਹੀ ਕਹਿੰਦਾ, ਕੋਈ ਗੱਲ ਨਹੀਂ।
ਸਰ, ਉਧਰ ਸੁਧਰ ਗਏ ਆ ਤੇ ਪੰਜਾਬ
ਕਿਹਦੀ ਤੁਲਨਾ ਕਰਾਂਗੇ?
ਦੇਖੋ, ਮੈਂ ਉਹੀ ਤਾਂ ਗੱਲ ਕਹਿਣਾ ਨਾ ਜੀ, ਉੱਥੇ ਵੀ ਕਿਸੇ ਟਾਈਮ ਮਾੜੇ ਸੀਗੇ, ਸੁਧਰ ਗਏ। ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ 15 ਸਾਲਾਂ ਦੇ ਵਿੱਚ 2007 ਤੋਂ ਲੈ ਕੇ 22 ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ, ਉਹ ਹੁਣ ਹੌਲੀ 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 ਉਹ ਚੀਜ਼ ਇੰਨੀ ਵੱਧ ਗਈ, ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜਾ ਸਮਾਂ ਤਾਂ ਦੇਖੋ ਲੱਗੂਗਾ, ਇੱਕ ਦਿਨ ਦੇ ਵਿੱਚ ਤਾਂ ਨਹੀਂ ਪਰ ਇੱਕ ਚੀਜ਼ ਦੇਖੋ, ਇੱਕ ਚੀਜ਼ ਮੈਂ ਤੁਹਾਡੀ ਗੱਲ ਨਾਲ ਭਾਜੀ 100% ਸਹਿਮਤ ਹਾਂ, ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, MLA, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ ਚੋਂ ਛੁਡਾਉਂਦਾ ਹੋਊਗਾ ਨਾ।
ਪ੍ਰਧਾਨ ਜੀ, ਆਪਾਂ ਨੂੰ 4 ਸਾਲ ਹੋ ਗਏ ਆ ਜੀ। ਜੀ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸਾਹਿਬ।
ਮੈਂ ਇਹ ਮਿੰਟ ਕੰਪਲੀਟ ਕਰ ਦੋ। ਜਦੋਂ ਪੁਸ਼ਤ ਪਨਾਹੀਆਂ ਨਹੀਂ ਹੋਣਗੀਆਂ ਤੇ ਇਹ ਕੋਹੜ ਹੈ ਜਿਹੜਾ ਫੇਰ ਹੀ ਵੱਢਿਆ ਜਾਊਗਾ। ਤੇ ਉਹਦੇ ਵਿੱਚ ਅਸੀਂ 100% ਸਪਸ਼ਟ ਹਾਂ ਕਿ ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਜਿਹੜਾ ਗੈਂਗਸਟਰਿਜ਼ਮ ਕਰਦਾ ਹੈ, ਜਿਹੜਾ ਕੋਈ ਗੁੰਡਾਗਰਦੀ ਕਰ, ਜਿਹੜਾ ਲਾਅ ਨੂੰ, ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ ਹੈ, ਪਰ ਉਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਤੇ ਉਰੇ ਜਿਹੜੇ ਹੁੰਦੇ ਨੇ ਕਾਂਡ ਕਰਵਾਏ ਜਾਂਦੇ ਨੇ ਜਾਂ ਇਹੋ ਜਿਹੇ ਕਤਲ ਕਰਾਏ ਜਾਂਦੇ ਨੇ ਜਾਂ ਕੋਈ ਫਿਰੌਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ। ਹੁਣ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ, ਉਹ ਕੰਮ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਦੇ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ? ਬਿਸ਼ਨੋਈ ਹੋਣੀ, ਉਹ ਕਿੱਥੇ ਬੈਠੇ ਨੇ? ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਨੇ। ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੈ ਕੇ ਨਹੀਂ ਜਾ ਸਕਦਾ ਹੈਗਾ। ਦੱਸੋ ਤੁਸੀਂ ਕੀ ਕਰੋਗੇ? ਸੋ ਮੇਰੇ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ 100% ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਪਰ ਉੱਥੇ ਕਈ ਵਾਰੀ ਹੱਥ ਕੇਂਦਰ ਸਰਕਾਰਾਂ ਵੱਲੋਂ ਉਹ ਵੀ ਬੰਨ੍ਹ ਦਿੱਤੇ ਜਾਂਦੇ ਨੇ। ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰਿਪੀਟ ਕਰਦਾ ਕਿ ਕੱਲਾ ਇਹੀ ਨਹੀਂ, ਸਰਪੰਚ ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ। ਇਹ ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ ਹੈ, ਬੜੀ ਜਲਦੀ ਹੀ ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਕੀਤਾ ਜਾਊਗਾ। ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ, ਇਹ ਗੁੰਡਾਗਰਦੀ ਨੂੰ, ਇਹ ਗੈਂਗਸਟਰਿਜ਼ਮ ਨੂੰ, ਇਹਨੂੰ ਖਤਮ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਹੈ ਔਰ
ਇਹ ਪ੍ਰਧਾਨ ਜੀ, ਤੁਹਾਡਾ
ਸਰ, ਤਰਨਤਾਰਨ ਜ਼ਿਲ੍ਹੇ ਲਈ ਕੀ ਖਾਸ ਆ ਜੀ? ਕਿਉਂਕਿ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਆ, ਉਹਨਾਂ ਨੂੰ ਵੀ ਥ੍ਰੈਟ ਆ ਰਹੀਆਂ, ਕਾਫੀ ਦਿਨ ਹੋਏ ਤੇ ਇਹ ਤਰਨਤਾਰਨ ਗੋਲੀ ਵੀ ਚੱਲੀ ਹੈ ਕੱਲ ਪਰਸੋਂ, ਫਿਰ ਮੈਡੀਕਲ ਸਟੋਰ ਤੇ ਗੋਲੀਆਂ ਮਾਰੀਆਂ, ਸਰਪੰਚ ਸਾਹਿਬ ਨੂੰ ਵੀ ਗੋਲੀਆਂ ਵੱਜੀਆਂ ਜੀ।
ਤੁਹਾਡੇ ਜ਼ਿਲ੍ਹਾ ਪ੍ਰਧਾਨ ਵੀ ਆ ਉਹ ਆਮ ਪਾਰਟੀ ਦੇ।
ਤਰਨਤਾਰਨ ਜ਼ਿਲ੍ਹੇ ਲਈ ਕੀ ਸਪੈਸ਼ਲ?
ਦੇਖੋ, ਤਰਨਤਾਰਨ ਵੀ ਪੰਜਾਬ ਦਾ ਹੀ ਹਿੱਸਾ। ਹਾਂ, ਇਹ ਠੀਕ ਹੈ ਕਿ ਇੱਥੇ ਇਹ ਚੀਜ਼ ਜ਼ਿਆਦਾ ਹੈ। ਜੇ ਇੱਥੇ ਇਹ ਜ਼ਿਆਦਾ ਹੈ, ਠੀਕ ਹੈ ਨਾ, ਤੇ ਇੱਥੇ ਸਖਤੀ ਵੀ ਜ਼ਿਆਦਾ ਹੀ ਹੋਊਗੀ, ਬੇਫਿਕਰ ਰਹੋ। ਅੱਛਾ।